ਹਾਏ, ਪੰਗਾ ਖਾਨਾ ਜਿਹਾ। ਹਾਏ ਹਾਏ, ਸੂਟ ਤੇ ਮੈਨੂੰ ਬੰਟੀ ਦੇ ਗਿਆ ਸੀ ਤੇ ਹੁਣ ਮੈਂ ਕੀ ਕਰਾਂ? ਮੈਂ ਤੇ ਆਪਣੀ ਕੁੜੀ ਨੂੰ ਸਾਰੇ ਸੂਟ ਦੇ ਦਿੱਤੇ ਨੇ। ਹਾਏ ਹਾਏ, ਤੇ ਬਿਪਤਾ ਪੈ ਗਈ ਤੇ ਮੇਰੇ ਵਾਸਤੇ। ਉਹ ਕਹਿ ਤੇ ਬੜੀ ਮੁਸ਼ਕਲ ਹੋ ਗਈ ਹੈ। ਅੱਛਾ ਚੱਲ, ਵੇਖੀ ਜਾਏਗੀ ਜੋ ਹੋਏਗਾ ਹੁਣ ਫਿਰ, ਹੋਰ ਕੀ ਹੋ ਸਕਦਾ ਵੈ ਹੁਣ।
ਮੈਂ ਇੱਥੇ ਬੁੱਤ ਬਣ ਕੇ ਖੜੇ ਰਹਿਣਾ? ਉਠਾ ਝਾਈ ਨੂੰ ਤੇ ਪੁੱਛ ਇਹਨੂੰ ਕਿੱਥੇ ਸੂਟ ਸਾਡੇ।
ਤੇ ਕੀ ਪੁੱਛਾਂ?
ਸੂਟ ਕਿੱਥੇ ਸਾਡੇ ਜਿਹੜੇ ਫੜਾ ਗਿਆ ਬੰਟੀ?
ਭੈਣ ਜੀ, ਮੈਂ ਚੰਗੀ ਲੱਗਦੀ ਝਾਈ ਨੂੰ ਪੁੱਛਦਿਆਂ ਨੂੰ? ਤੇ ਜੇ ਝਾਈ ਨੂੰ ਬੰਟੀ ਦੇ ਕੇ ਗਿਆ ਹੁੰਦਾ ਤੇ ਝਾਈ ਸਾਨੂੰ ਦੇ ਨਾ ਦਿੰਦੀ?
ਉਹ ਝਾਈ ਤੂੰ ਨਾ ਇੰਨੀ ਸਤੀ ਸਵਿਤਰੀ ਨਾ ਸਮਝ, ਪਤਾ ਮੈਨੂੰ ਜੋ ਕੁਝ ਇਹ ਕਰਦੀ ਰਹਿੰਦੀ।
ਚਲੋ ਪੁੱਛ ਲੈਣੀ, ਚਲੋ ਤੁਸੀਂ ਮੇਰੇ ਨਾਲ ਆਓ ਫਿਰ।
ਆ ਚੱਲ।
ਨਾਲੇ ਮੈਂ ਪੁੱਛਾਂ, ਦੱਸ ਇਹ ਕੋਈ ਤਰੀਕਾ ਹੈਗਾ ਵਾ ਏਦਾਂ ਪੁੱਛ ਝਾਈ ਨੂੰ? ਸੁੱਤੀ ਪਈ ਨੂੰ ਮੈਂ ਠਾਵਾਂ, ਉਹ ਵੀ ਝਾਈ ਨੂੰ ਸੂਟ ਜਾਂ ਜਾਗ ਲੈਣ ਤੋਂ ਥੋੜਾ ਜਿਹਾ ਫੇਰ ਪੁੱਛ ਲੈਣੇ ਆ।
ਤੈਨੂੰ ਪਤਾ ਨਾ ਮੈਂ ਜਾਣਾ ਵਾ, ਮੈਂ ਲੇਟ ਹੁੰਨੀ ਪਈ ਆ।
ਤੇ ਭੈਣ ਜੀ, ਇੱਕੋ ਸੂਟ ਥੋੜੀ ਆ, ਹੋਰ ਕੋਈ ਪਾ ਜਾ। ਮੈਂ ਵੀ ਤੇ
ਨਹੀਂ ਤੇ ਮੈਂ ਨਵਾਂ ਕਿਸੇ ਲਈ ਸਵਾਇਆ, ਐਸੇ ਲਈ ਤੇ ਸਵਾਇਆ ਵਾ।
ਤੇ ਭੈਣ ਜੀ, ਕੱਲ ਮੇਰੇ ਵੀ ਭਣੇਵੇਂ ਦਾ ਫੰਕਸ਼ਨ ਹੈਗਾ, ਮੈਂ ਵੀ ਪਾਣਾ ਵਾ ਮੈਨੂੰ।
ਆਹੋ, ਤੇ ਕਹਿੰਦੀ ਵੀ ਉਠਾ, ਕੁਝ ਨਹੀਂ ਹੁੰਦਾ।
ਮੇਰੀ ਗੱਲ ਸੁਣੋ।
ਇਹਨੇ ਸਾਰਾ ਦਿਨ ਸੁੱਤੀ ਹੋ ਰਹਿੰਦੀ ਹੈ, ਕੀ ਕਰਦੀ ਹੈ? ਨਹੀਂ, ਮੈਨੂੰ ਸਮਝ ਨਹੀਂ ਆਉਂਦੀ, ਤੂੰ ਝਾਈ ਵਾਲਾ ਕਿ ਮੇਰੇ ਵਾਲਾ?
ਹਾਏ ਹਾਏ ਭੈਣ ਜੀ, ਮੈਂ ਤੇ ਤੁਹਾਡੇ ਵੱਲ ਹੀ ਐ।
ਨਾ ਕਿਹੜੀ ਮੇਰੇ ਵਾਲਾ? ਦੋਗਲੀਆਂ ਗੱਲਾਂ, ਹਰ ਵੇਲੇ ਦੋਗਲੀਆਂ ਗੱਲਾਂ ਕਰਦੀ। ਮੈਂ ਚੰਗੀ ਲੱਗਣੀ ਆ? ਮੈਂ ਕੀ ਹੈ, ਤੈਨੂੰ ਕੀ ਹੈਗਾ? ਮੈਨੂੰ ਦੱਸ। ਝਾਈ ਨੂੰ ਉਠਾਉਣ ਨੂੰ ਤੈਨੂੰ ਕੀ ਹੈਗਾ?
ਤੁਹਾ ਤੁਹਾਡੇ ਕੀ ਮਤਲਬ ਹੁਣ ਪੁੱਛਾਂ ਉਹਨਾਂ ਨੂੰ ਮੈਂ?
ਤੇ ਪੁੱਛਣਾ ਨਹੀਂਗਾ ਕਿੱਥੇ ਗਏ ਸਾਡੇ ਸੂਟ?
ਭੈਣ ਜੀ, ਤੁਹਾਨੂੰ ਸੁੱਤੀ ਸੋਹਣੀ ਨਹੀਂ ਲੱਗਣ ਡਈ? ਸੁੱਤੀ ਰਹਿਣ ਦੋ ਉਹਨੂੰ।
ਬੜੀ ਸੋਹਣੀ ਲੱਗਣ ਡਈ ਹੈ।
ਤੇ ਮੈਨੂੰ
ਸਾਡੀਆਂ ਨੀਂਦਰਾਂ ਹਰਾਮ ਕਰਕੇ ਸੁੱਤੀ ਹੋ ਰਹਿੰਦੀ ਹਰ ਵੇਲੇ।
ਤੇ ਹੁਣ ਮੈਂ ਇਹਨੂੰ ਉਠਾਵਾਂ?
ਤੇ ਉਠਾਣਾ ਨਹੀਂ ਉਹ।
ਹਾਏ ਭੈਣ ਜੀ, ਸੁੱਤੀ ਰਹਿਣ ਦੋ, ਮਰਿਆ ਸੱਪ ਮੈਂ ਆਪਣੇ ਗਲ ਪਾਵਾਂ?
ਉਹ ਮਰਿਆ ਹੀ ਹੋਇਆ ਨਾ, ਕਿਹੜਾ ਜਿੰਦਾ ਵਾ।
ਮੈਨੂੰ ਕਹਿੰਦੀਆਂ ਨੇ ਮਰਿਆ ਸੱਪ ਹੈ। ਇਹਨਾਂ ਨੂੰ ਜਰਾ ਮੈਂ ਦੱਸਦੀ ਆ। ਪਰ ਭਲਾਈ ਇਸੇ ਵਿੱਚ ਹੀ ਹੈ ਕਿ ਮੈਂ ਘੇਸ ਵੱਟ ਕੇ ਪਈ ਰਵਾਂ।
ਮੰਜੂ, ਉਠਾ ਇਹਨੂੰ, ਉਠਾ ਇਹਨੂੰ।
ਹੂੰ ਉਠਾ ਲਈ। ਝਾਈ ਜੀ, ਝਾਈ ਜੀ,
ਨਹੀਂ ਵੀ ਇਹ ਹੋਈ ਕਿ ਚਲੀ ਗਈ ਹੈ?
ਹਾਏ ਹਾਏ, ਝਾਈ ਜੀ,
ਕੀ ਗੱਲ, ਕੀ ਹੋਇਆ
ਕੁਛ ਨਹੀਂ ਹੋਇਆ।
ਹੈ?
ਸਾਡੀਆਂ ਨੀਂਦਰਾਂ ਹਰਾਮ ਕਰਕੇ ਸੋਤੇ ਰਿਹਾ ਕਰੋ।
ਅੱਜ ਫੇਰ ਉਹਨੂੰ ਮੈਂ ਕੀ ਕਰਾਂ?
ਸੋਤੇ ਜਿਹੜੇ ਸੋਤੇ
ਆਹ ਜੇ ਅੱਖ ਲੱਗ ਗਈ ਤੇ ਕੀ ਹੋ ਗਿਆ, ਦੱਸੋ ਸਹੀ।
ਰੋਜ਼ ਹੀ ਲੱਗਦੀ ਉਹ, ਅੱਜ ਪਹਿਲੀ ਵਾਰੀ ਥੋੜੀ ਲੱਗੀ ਹੈ, ਰੋਜ਼ ਹੀ ਲੱਗਦੀ ਹੈ।
ਹਾਂ, ਕੀ ਹੋਇਆ ਕੀ ਇਹ ਦੱਸ ਸਹੀ ਮੈਂ। ਹਾਂ ਹਾਂ,
ਝਾਈ ਜੀ, ਹੋਇਆ ਆਇਆ ਵੈ, ਤੁਹਾਨੂੰ ਬੰਟੀ ਸੂਟ ਦੇ ਕੇ ਗਿਆ ਵਾ।
ਨੀ ਕਿਹੜਾ ਬੰਟੀ? ਨਹੀਂ।
ਝਾਈ ਜੀ, ਮੈਂ ਬੰਟੀ ਨੂੰ ਫੋਨ ਕੀਤਾ ਸੀ, ਇਹਨਾਂ ਨੇ ਜਾਣਾ ਵੈ ਫੰਕਸ਼ਨ ਤੇ, ਕੱਲ ਮੈਂ ਵੀ ਜਾਣਾ ਵੈ, ਤੇ ਸੂਟ ਕਹਿੰਦਾ ਤੁਹਾਡੀ ਝਾਈ ਨੂੰ ਫੜਾ ਗਿਆ ਮੈਂ।
ਹਾਂ, ਨਹੀਂ ਮੈਨੂੰ ਕੋਈ ਬੰਟੀ ਮੁੰਟੀ ਕੋਈ ਸੂਟ ਸਾਟ ਨਹੀਂ ਫੜਾ ਕੇ ਗਿਆ।
ਝਾਈ, ਉਹ ਪਾਗਲ ਹੈਗਾ ਵੈ ਕੋਈ?
ਆਹ ਤੇ ਅਜੋ ਪੁੱਛ, ਮੈਨੂੰ ਕੀ ਪਤਾ ਹੋਵੇ।
ਨਹੀਂ, ਝੂਠ ਥੋੜੀ ਬੋਲਦਾ ਪਿਆ।
ਲੈ ਦੱਸ।
ਆਹ ਤੇ
ਨਹੀਂ ਮੈਨੂੰ ਭਾਵੇਂ ਸਹੁੰ ਚੁਕਾ ਲੈ ਦੀਪਕ ਦੀ।
ਕਾਹਦੀ?
ਝਾਈ, ਤੂੰ ਠੀਕ ਹੈ?
ਹਾਂ, ਕੀ ਹੋਇਆ?
ਸਿਆਣੀ ਬਿਆਣੀ ਤੂੰ ਹੈਗੀ ਐ, ਤੇਰਾ ਪੋਤਰਿਆਂ ਵਕਨ ਉਹ ਹੈਗਾ ਦੀਪਕ, ਤੇ ਤੂੰ ਉਹਦੀ ਸਹੁੰ ਖਾਈ ਜਾਂਦੀ। ਜੇ ਕੱਲ ਨੂੰ ਉਹਦੀ ਮਾਂ ਨੂੰ ਪਤਾ ਲੱਗ ਗਿਆ ਨਾ ਕਿ ਝਾਈ ਮੇਰੇ ਪੋਤਰੇ ਦੀ ਸਹੁੰ ਖਾਂਦੀ ਹੈ, ਤੇ ਫੇਰ ਵੇਖੀ ਤੇਰਾ ਹਾਲ ਕੀ ਕਰਦੀ।
ਨੀ ਫਿੱਟੇ ਮੂੰਹ ਤੇਰਾ।
ਕਿਉਂ?
ਨੀ ਉਹ ਦੀਪਕ ਥੋੜੀ ਮੈਂ ਕਹਿਣ ਡਈ ਆ, ਉਹ ਦੀਪਕ ਜਿਹੜਾ ਹੈਗਾ ਸਾਹਮਣੇ, ਮੈਂ ਉਹਦੀ ਸਹੁੰ ਖਾਣ ਡਈ ਆ।
ਹਾਂ।
ਨੀ ਤੈਨੂੰ ਕੁਛ ਪਤਾ ਪਤਾ ਲੱਗਦਾ ਵਾ ਮੈਂ ਕਿਹੜੇ ਦੀਪਕ ਦੀ ਗੱਲ ਕਰਨ ਡਈ ਆ?
ਚੱਲ ਝਾਈ, ਤੂੰ ਜਿਹੜੇ ਮਰਜ਼ੀ ਦੀਪਕ ਦੀ ਗੱਲ ਕਰ ਚਾਹੇ ਨਾ ਕਰ, ਸੂਟ ਦੇ ਉਹਨਾਂ ਨੂੰ, ਉਹ ਤੇ ਜਾਣ।
ਹਾਂ, ਕਿਹੜੇ ਸੂਟ? ਸੂਟ ਤੇ ਕੋਈ ਮੇਰੇ ਕੋਲ ਹੈਗਾ ਨਹੀਂ, ਨਾ ਮੈਨੂੰ ਕੋਈ ਦੇ ਕੇ ਗਿਆ ਵਾ। ਐਵੇਂ ਮੇਰਾ ਸਿਰ ਖਾਈ ਜਾਂਦੀ ਪਈ ਹੈ।
ਝਾਈ ਭੈਣ ਜੀ ਆਉਂ ਕਰੋ, ਗੋਲਡੀ ਨੂੰ ਬੁਲਾ ਕੇ ਨਾ ਇਹ ਕੈਮਰੇ ਚੈੱਕ ਕਰੋ।
ਕਰ ਲੋ, ਕਰ ਲੋ ਚੈੱਕ ਕਰ ਲੋ, ਆ ਕਰੋ ਕਰੋ।
ਕਰ ਲੈਣ ਕਰ ਲੈਣੇ, ਬੰਟੀ ਫੜਾ ਕੇ ਨਾ ਕਰ ਲੈਣੇ ਚੈੱਕ, ਤੇ ਇਹ ਵੀ ਵੇਖ ਲੈਣੇ ਕਿੱਥੇ ਪਹੁੰਚਾਏ ਤੂੰ ਸੂਟ, ਉਹ ਵੀ ਕੈਮਰਿਆਂ 'ਚ ਆ ਜਾਣਾ
ਉਹ ਮੈਂ ਕਿਹਾ ਕਰ ਲੋ। ਆ ਚੱਲ ਮੈਂ ਉਹ ਮੈਂ
ਹਾਏ ਤੁਹਾਡਾ ਤੁਹਾਡਾ ਕੀ ਮਤਲਬ ਦੀਦੀ ਨੂੰ ਦੇ ਦਿੱਤੇ ਉਹਲੇ ਸੂਟ?
ਕਿਹਨੂੰ ਦਿੱਤੇ ਈ। ਹੋਰ ਕੀ, ਇਹਨੇ ਕੀਤਾ ਹੀ ਇਹੀ ਕੁਛ ਹੀ।
ਉਹ ਨਹੀਂ, ਮੈਂ ਕੋਈ ਨਹੀਂ ਦਿੱਤੇ ਦਿੱਤੇ ਸੂਟ।
ਹਾਂ
ਮੈਨੂੰ ਆਦਾ ਪਤਾ ਹੀ ਪਤਾ, ਇਹ ਹਰ ਵੇਲੇ ਇਹੀ ਕੁਛ ਕਰਦੀ ਹੈ।
ਆਹ ਅੱਛਾ,
ਹਾਂ, ਮੇਰੀਆਂ ਰਜਾਈਆਂ ਤੱਕ ਤੇ ਦੇ ਦਿੰਦੀ ਸੀ ਉਹਨੂੰ।
ਵਾਹ ਹੈ ਨੀ, ਕਿਹੜੀ ਤੇਰੀ ਰਜਾਈ ਦਿੱਤੀ ਜਿਹੜਾ ਤੂੰ
ਮੇਰੇ ਮੇਰੇ ਕਮਰੇ ਰਜਾਈ ਵਧੀਆ ਜਿਹੜੀ ਸੀ, ਉਹ ਚੁੱਕ ਕੇ ਇਹਦੀ ਧੀ ਇਹਦੀ ਧੀ ਦੇ ਘਰ ਮੈਂ ਗਈ ਉਹਦੇ ਮੁੰਡੇ ਦੇ ਬਰਥਡੇ ਤੇ, ਤੇ ਉੱਥੇ ਜਾ ਕੇ ਦੇਖਿਆ ਬਿਸਤਰੇ ਤੇ ਰਜਾਈ ਪਈ ਦੀ।
ਉਹ ਜਾ ਨੀ ਜਾ ਆ। ਨਹੀਂ, ਪਹਿਲਾਂ ਮੇਰੀ ਗੱਲ ਸੁਣ, ਇਹੋ ਜਿਹਾ ਕੰਮ ਚੀਜ਼ਾਂ ਬਾਜ਼ਾਰੋਂ ਨਹੀਂ ਮਿਲ ਸਕਦੀਆਂ।
ਝਾਈ ਤੂੰ ਇਸ ਤਰ੍ਹਾਂ ਨਾ ਕਰਿਆ ਕਰ।
ਇਹੀ ਹਰ ਵੇਲੇ ਤੈਨੂੰ ਵੀ ਇਹੀ ਕਿਹਾ ਸੀ ਨਾ
ਆਹ
ਹਾਂ ਮੈਨੂੰ ਵੀ ਯਾਦ।
ਸਰਾਣਿਆਂ ਬਾਰੇ, ਇਹਨੇ ਇਹੀ ਕਰਨੀ।
ਆਹ
ਇੱਕੋ ਜਿਹੀਆਂ ਚੀਜ਼ਾਂ ਨਹੀਂ ਹੁੰਦੀਆਂ, ਇੱਕੋ ਜਿਹੀ ਚੀਜ਼ਾਂ ਨਹੀਂ ਹੁੰਦੀਆਂ।
ਆਹ ਇਹੋ ਜਿਹੀਆਂ ਚੀਜ਼ਾਂ ਨਹੀਂ ਹੁੰਦੀਆਂ।
ਨਹੀਂ, ਉਹਦੇ ਘਰ ਹੀ ਹੋਣੀਆਂ ਸਾਡੀਆਂ ਚੀਜ਼ਾਂ, ਹੋਰ ਕਿਸੇ ਘਰ ਨਹੀਂ ਹੁੰਦੀਆਂ।
ਪਰ ਝਾਈ ਉਹ ਕਿੱਥੇ ਮੋ
ਨਹੀਂ, ਤੂੰ ਰਜਾਈ ਦੀ ਗੱਲ ਕਰਦੀ ਪਈ ਐ। ਜਦੋਂ ਪੇਕੇ ਗਈ ਸੀ ਨਾ ਇਹ, ਮੈਂ ਇਹਦੇ ਬੱਚਿਆਂ ਨੇ ਪਤਾ ਕਿੰਨਾ ਮੂਤਰਿਆ ਸੀ, ਇੰਨਾ ਮੂਤਰਿਆ, ਇੰਨਾ ਮੂਤਰਿਆ ਕਿ ਉਹ 'ਚ ਇੰਨੀ ਸਮੈਲ ਆਉਂਦੀ ਸੀ ਆ।
ਫੇਰ
ਤੇ ਮੈਂ ਸਾਰਾ ਰੂਮ ਪੰਜਾ ਕੇ ਸਭ ਕੁਝ ਕਰ ਕਰਾ ਕੇ ਤੇ ਫਿਰ ਮੈਂ ਨਵੀਂ ਬਣਾਈ ਰਜਾਈ ਸਾਰੀ।
ਝਾਈ ਮੈਂ ਕਿਹੜਾ ਦੇਖਣ ਆਈ ਹਾਂ ਬਣਾਈ ਕਿ ਨਹੀਂ ਬਣਾਈ।
ਨਹੀਂ ਮੰਜੂ, ਤੂੰ ਇਹਦੀਆਂ ਗੱਲਾਂ 'ਚ, ਇਹ ਤੇ ਇਹਦੀ ਚਾਤਰੀ। ਮੈਂ ਹਾਂ ਜੋਗ ਜੇ ਸ਼ੁਰੂ ਤੋਂ ਕਰਦੀ ਰਹੀ, ਇਹਦੀ ਆਦਤ ਜਾਣੀਆਂ ਹੀ ਨਹੀਂ।
ਅੱਛਾ, ਆ
ਵੇਖ ਲੈ ਬੁੱਢੀ ਹੋ ਗਈ ਉਹ, ਇਹਦੀ ਆਦਤਾਂ ਨਹੀਂ ਜਾਂਦੀਆਂ।
ਚੱਲ ਸਾਰੀਆਂ ਗੱਲਾਂ ਇੱਕ ਮਿੰਟ ਝਾਈ ਤੂੰ ਸਾਰੀਆਂ ਗੱਲਾਂ ਛੱਡ, ਉਹਨਾਂ ਦਾ ਸੂਟ ਉਹਨਾਂ ਨੂੰ ਦੇ।
ਧੀ ਦੇ ਸਰਾਣੇ ਹੀ ਬੈਠੀ ਰਹਿੰਦੀ ਧੀ ਦੇ।
ਨਹੀਂ, ਮੈਂ ਕਿਹਾ ਮੇਰੇ ਕੋਲ ਸੂਟ ਨਹੀਂ ਹੈਗੇ, ਜਦ ਮੈਂ ਇੱਕ ਵਾਰ ਕਹਤਾ ਨਹੀਂ ਹੈਗੇ ਤੇ ਨਹੀਂ ਹੈਗੇ।
ਕੋਈ ਨਹੀਂ ਝਾਈ, ਮੇਰੀ ਗੱਲ ਸੁਣ ਲੈ, ਕੈਮਰੇ ਅਸੀਂ ਚੈੱਕ ਕਰ ਲੈਣੀ, ਜੇ ਤੇ ਨਿਕਲਿਆ ਸੂਟ ਬੰਟੀ ਦੇ ਗਿਆ ਤੇ ਤੂੰ ਧੀ ਦੇ ਘਰ ਪਹੁੰਚਾਇਆ, ਤੇ ਮੈਂ ਇੱਥੋਂ ਤੇਰਾ ਬੋਰੀਆ ਬਿਸਤਰਾ ਚੁੱਕ ਕੇ ਧੀ ਦੇ ਘਰ ਪਹੁੰਚਾ ਦੇਣੀ ਤੈਨੂੰ।
ਹਾਂ ਹਾਂ
ਮੈਂ ਇੱਥੇ ਰਹਿਣ ਨਹੀਂ ਦੇਣਾ।
ਅੱਛਾ, ਉਹ ਚੱਲ ਤੂੰ ਕੈਮਰੇ ਪਹਿਲਾਂ ਖੋਲ ਤੇ ਸਹੀ, ਪਹਿਲਾਂ ਵੇਖ ਤੇ ਸਹੀ।
ਖੋਲ ਨੇ, ਤੈਨੂੰ ਇੱਥੇ ਨਹੀਂ ਰਹਿਣ ਦੇਣਾ, ਇਹ ਸੋਚ ਲੈ ਦਿਮਾਗ ਨਾਲ, ਮੈਂ ਇੱਥੇ ਨਹੀਂ ਰਹਿਣ ਦੇਣਾ, ਧੀ ਦੇ ਘਰ ਹੀ ਬੈਠੇ ਹੀ ਉਹਦੇ ਸਹੁਰਿਆਂ 'ਚ।
ਅੱਛਾ, ਓਹੋ, ਉਹ ਮੈਂ ਕਿਹਾ ਚੱਲ ਤੂੰ ਪਹਿਲਾਂ ਕਹਿ ਕੈਮਰੇ ਖੋਲ।
ਫੇਰ ਇੱਜ਼ਤ ਦੇ ਤੇਰੇ ਜਿਹੜੇ ਝੰਡੇ ਝੂਲਦੇ ਨਾ, ਉਹਤੇ
ਚੱਲ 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 ਚੱਲ, ਆ
ਮੇਰੀ ਗੱਲ ਸੁਣੋ ਭੈਣ ਜੀ,
ਝੂਲ ਜਾਣਗੇ।
ਆ
ਮੇਰੀ ਗੱਲ ਸੁਣ ਭੈਣ ਜੀ। ਝਾਈ ਮਿੰਟ ਬਾਅਦ ਕਹੀ ਜਾਂਦੀ ਪਈ ਹੈ ਕੈਮਰੇ ਚੈੱਕ ਕਰੋ, ਕੈਮਰੇ ਚੈੱਕ ਕਰੋ, ਇਹਨਾਂ ਨੇ ਡਿਲੀਟ ਨਾ ਕਰ ਦਿੱਤੇ ਹੋਣ।
ਪਰ ਨਹੀਂ, ਕੋਰੀ ਅਨਪੜ੍ਹ ਹੈਗੀ ਹੋਏ, ਇਹਨੂੰ ਐਡੀ ਕੁ ਅਕਲ ਕਿੱਥੇ। ਤੂੰ ਆਪ ਹੀ ਖੋਲ ਕੈਮਰੇ ਤੇ ਚੈੱਕ ਕਰ, ਤੈਨੂੰ ਜਾ ਆ।
ਚਲੋ ਆਓ ਫਿਰ ਤੁਸੀਂ ਮੇਰੇ ਨਾਲ ਆਓ, ਚਲੋ।
ਚੱਲ ਚੱਲ ਤੂੰ ਮੈਂ ਕਰਨੇ ਵੇਖਨੇ।
ਵੀ ਕਰੋ ਚੈੱਕ, ਜੋ ਮਰਜ਼ੀ ਕਰੀ ਜਾਓ, ਵੇਖੀ ਜਾਓ ਸਭ ਕੁਛ। ਵੇਖੋ ਵੇਖੋ, ਮੈਂ ਵੀ ਸੁਰਜੀਤ ਕੌਰ ਹਾਂ, ਮੈਂ ਵੀ ਸੁਰਜੀਤ ਕੌਰ ਹਾਂ।
ਭੈਣ ਜੀ, ਕੁਛ ਨਹੀਂ ਜੇ ਪਤਾ ਲੱਗਦਾ ਪਿਆ।
ਪਰ ਮੰਜੂ, ਕੀ ਬੰਟੀ ਝੂਠ ਬੋਲ ਗਿਆ? ਪਰ ਮੇਰਾ ਨਹੀਂ ਉਹ ਮਨ ਮੰਨਦਾ। ਬੰ ਮੈਂ ਤੇ ਇਹੀ ਕਿ ਮੇਰਾ ਮਨ ਨਹੀਂ ਉਹ ਮੰਨਦਾ, ਸਾਰੀ ਗਲੀ ਦੇ ਕੱਪੜੇ ਸੀਂਦਾ ਹੀ ਮਹੱਲੇ ਦੇ।
ਨਹੀਂ, ਬੰਟੀ ਕਿਉਂ ਝੂਠ ਬੋਲੇਗਾ ਭੈਣ ਜੀ? ਨਹੀਂ, ਮੈਂ ਸਗੋਂ ਮੈਂ ਸਗੋਂ ਬੰਟੀ ਨੂੰ ਕਿਹਾ ਫੋਨ ਦੇ ਵਿੱਚ, ਤੇ ਉਹ ਸਾਡੇ ਘਰ ਹੀ ਦੇ ਕੇ ਆਇਆ, ਕਹਿੰਦਾ ਤੁਸੀਂ ਮੇਰੇ ਕੋਲ ਪਹਿਲੀ ਵਾਰੀ ਚੀਜ਼ ਸਵਾਈ ਹੈ, ਮੈਂ ਤੁਹਾਡੀ ਝਾਈ ਨੂੰ ਦੇ ਕੇ ਆਇਆ ਮੈਂ।
ਹਾਂ ਹਾਂ, ਤੇ ਫੇਰ ਬੰਟੀ ਨਹੀਂ ਝੂਠ ਬੋਲ ਸਕਦਾ, ਇਹ ਇਹ ਬੁੱਢੀ ਦੀ ਚਲਾਕੀ ਹੈਗੀ ਕੋਈ ਨਾ ਕੋਈ, ਮੈਂ ਤੁਹਾਨੂੰ ਦੱਸਾਂ।
ਚਲੋ ਵੇਖਦੇ ਆ।
ਮੰਜੂ, ਇਹਨੂੰ ਕੀ ਹੋ ਗਿਆ? ਐਵੇਂ ਦੰਦੀਆਂ ਕੱਢੀ ਜਾਂਦੀ, ਹੱਸੀ ਜਾਂਦੀ ਹੈ।
ਹਾਏ ਨਾ, ਟੈਨਸ਼ਨ ਪੈ ਗਈ ਬੰਟੀ ਦੀ, ਸੂਟ ਜੋ ਨਹੀਂ ਦੇ ਕੇ ਗਿਆ ਬੰਟੀ ਇਹਨਾਂ ਨੂੰ, ਤੇ ਅਸੀਂ ਕਹਿ ਤਾ ਵਾ ਸੂਟ ਤੁਹਾਨੂੰ ਫੜਾ ਕੇ ਗਿਆ। ਚਲੋ ਦੇਖੀਏ ਝਾਈ ਨੂੰ ਦੋ ਮਿੰਟ।
ਦਫਾ ਕਰ ਇਹਨੂੰ, ਸੂਟ ਦੇ ਟੈਨਸ਼ਨਾਂ ਹੁੰਦੀਆਂ ਜਿਹੜੀਆਂ।
ਚਲੋ
ਮੈਨੂੰ ਕਹਿੰਦੀਆਂ ਨੇ ਕਿ ਕੋਰੀ ਅਨਪੜ੍ਹ, ਮੈਂ ਵੀ ਇਹਨਾਂ ਦੀ ਮਾਂ ਦੀ ਮਾਂ ਵਾਂ। ਜਦੋਂ ਬੰਟੀ ਸੂਟ ਦੇਣ ਆਇਆ ਸੀ ਤੇ ਮੈਂ ਕੈਮਰੇ ਹੀ ਬੰਦ ਕਰ ਦਿੱਤੇ ਸੀ।
ਕਵਰ ਵੀ ਨਹੀਂ ਠੀਕ ਕਰਦੇ ਡਰਾਈਵਰ, ਪਤਾ ਨਹੀਂ ਕੀ ਕਰਦੇ ਰਹਿੰਦੇ। ਕਵਰ ਤੇ ਚੱਜ ਨਾਲ ਪਾ ਕੇ ਜਾਓ, ਤੁਹਾਨੂੰ ਪਤਾ ਇੰਨੀਆਂ ਮਹਿੰਗੀਆਂ ਗੱਡੀਆਂ।
ਭੈਣ ਜੀ,
ਹਾਂਜੀ, ਦੱਸ
ਮੈਂ ਬੰਟੀ ਨੂੰ ਕੀਤਾ ਜੇ ਫੋਨ ਦੁਬਾਰਾ ਫੇਰ, ਉਹ ਕਹਿੰਦਾ ਮੈਂ ਤੁਹਾਡੀ ਝਾਈ ਨੂੰ ਸੂਟ ਫੜਾ ਕੇ ਆਇਆ ਮੈਂ।
ਮੰਜੂ, ਤੂੰ ਕਿਉਂ ਬਾਰ-ਬਾਰ ਕਰਕੇ ਆਪਣੀ ਬੇਇੱਜ਼ਤੀ ਕਰੀ ਜਾਨੀ? ਉਹ ਝੂਠ ਥੋੜੀ ਬੋਲਦਾ, ਕਿੰਨੇ ਸਾਲਾਂ ਦਾ ਸਾਡੇ ਘਰ ਆਂਦਾ।
ਨਹੀਂ, ਉਹ ਤੇ ਆਂਦਾ, ਚੱਲ ਮੈਂ ਕਿਹਾ ਇੱਕ ਵਾਰੀ ਫੇਰ ਕਰ ਲੈਣੀ ਉਹਨੂੰ ਫੋਨ।
ਆਹ ਉਹ ਨਹੀਂ ਨਹੀਂ, ਉਹਨੇ ਇਹ ਪੱਕੀ ਗੱਲ ਹੀ, ਇਹਨੇ ਆਪਣੀ ਧੀ ਦੇ ਘਰ ਪਹੁੰਚਾਏ ਸੂ। ਫੜਾ ਇੱਧਰ ਫੋਨ।
ਕਿਹਨੂੰ ਕਰਨ ਲੱਗੇ ਹੋ?
ਕਰਨ ਲੱਗੀ ਹੈ ਤੇਰੀ ਨਨਾਣ ਨੂੰ।
ਹਾਏ ਨਾ ਕਰੋ ਭੈਣ ਜੀ, ਕਲੇਸ਼ ਬੜਾ ਪੈ ਜਾਣਾ ਜੇ।
ਇਹ ਕੰਮ ਹਮੇਸ਼ਾ ਲਈ ਮੁਕਾਉਣਾ ਹੀ। ਕੱਲ ਨੂੰ ਇਹਨਾਂ ਕਿਰਨ ਨੂੰ ਵੀ ਠੱਗਣਾ ਸ਼ੁਰੂ ਕਰ ਦੇਣਾ, ਦੂਸਰੀਆਂ ਨੂੰਹਾਂ ਨਹੀਂ ਸਾਡੀਆਂ ਆਉਣੀਆਂ। ਇਹ ਚੋਰ ਜੇ ਲੁੱਟ ਖਸੁੱਟ ਮੁੱਕਦੀ ਨਹੀਂ ਐਵੇਂ ਜਿੰਨੀ ਤੇ ਮੈਂ ਕੀਤਾ ਨਾ। ਹੈਲੋ,
ਹੈਲੋ, ਹਾਂ ਭਾਬੋ, ਕੀ ਹਾਲ ਆ? ਅੱਜ ਕਿੱਥੋਂ ਫੋਨ ਕਰ ਲਿਆ ਈ? ਕਿੱਥੋਂ ਦਿਨ ਚੜ੍ਹਿਆ ਅੱਜ? ਅੱਜ ਤਾਂ ਧੁੰਦ ਹੀ ਬੜੀ, ਸੂਰਜ ਤਾਂ ਵਿਖਣ ਨੀ।
ਦਿਨ ਚੜ੍ਹ ਹੀ ਗਿਆ, ਝਾੜ ਹੈਗਾ ਬੜਾ। ਆਹੋ, ਸਨੋ ਬੜੀ ਐਸੇ ਖੁਸ਼ੀ ਦੇ ਵਿੱਚ।
ਹਾਏ ਹਾਏ ਅੱਜ। ਅੱਛਾ।
ਅੱਛਾ,
ਅੱਛਾ, ਯਾਨੀ ਕਿ ਸੂਰਜ ਨਾ ਚੜੇ ਤੇ ਫਿਰ ਤੂੰ ਮੈਨੂੰ ਫੋਨ ਕਰਦੀ ਆ।
ਆਹੋ, ਐਸੇ ਲਈ।
ਹਾਂ ਬੋਲ।
ਅੱਛਾ, ਮੇਰੀ ਗੱਲ ਸੁਣ, ਧਿਆਨ ਨਾਲ ਸੁਣੀ, ਧਿਆਨ ਨਾਲ।
ਸੁਣਾ। ਹਾਏ ਨੀ ਮੇਰੀ ਸਾਹਿਬਾ, ਵੱਡੀ ਸਾਹਿਬਾ, ਨੀ ਸੁਣਾ।
ਆਹੋ, ਤੇ ਧਿਆਨ ਨਾਲ ਸੁਣ ਮੇਰੀ ਗੱਲ।
ਹਾਏ ਹਾਏ।
ਜਿਹੜੇ ਸੂਟ ਝਾਈ ਨੇ ਦਿੱਤੇ ਨਾ ਤੈਨੂੰ, ਤੇ ਸੂਟ ਦੇ ਕੇ ਜਾ ਵਾਪਸ।
ਹਾਏ ਹਾਏ ਭਾਬੀ, ਕਿਹੜੇ ਸੂਟਾਂ ਦੀ ਗੱਲ ਕਰਦੀ? ਚੁੱਪ ਕਰ, ਲਾਗੇ ਮੇਰੀ ਦਰਾਣੀ ਬੈਠੀ, ਕੀ ਬੋਲੀ ਜਾਨੀ ਆ?
ਤੂੰ ਬੈਠੀ ਰਹਿਣ ਦੇ, ਮੇਰੀ ਗੱਲ ਸੁਣ ਲੈ।
ਕੀ ਸੁਣਾ?
ਮੈਂ ਜਾਣਾ ਫੰਕਸ਼ਨ ਦੇ ਉੱਤੇ, ਤੇ ਕੱਲ ਮੰਜੂ ਨੇ ਵੀ ਜਾਣਾ ਹੀ ਆਪਣੇ ਭਣੇਵੇਂ ਦੇ ਉਹ ਲੋਹੜੀ ਦੇ ਉੱਤੇ, ਭਣੇਵੇਂ ਦੇ ਮੁੰਡੇ ਦੀ ਲੋਹੜੀ ਹੈ ਤੇ ਉਹਨੇ ਜਾਣਾ ਹੀ, ਤੇ ਮੇਰੇ ਸਾਡੇ ਸੂਟ ਦੋਨੋਂ ਪਹੁੰਚਾਏ ਆ ਘਰ ਆ ਕੇ।
ਅੱਛਾ, ਜਿਹੜੇ ਭਾਬੀ ਤੁਸੀਂ ਮੈਨੂੰ ਦੀਵਾਲੀ ਤੇ ਸੂਟ ਦਿੱਤੇ ਸੀ, ਉਹਨਾਂ ਦੀ ਗੱਲ ਕਰਦੇ ਜੇ?
ਮੈਂ ਦੀਵਾਲੀ ਦੇ ਨਹੀਂ, ਜਿਹੜੀ ਤੂੰ ਹੁਣ ਲੈ ਕੇ ਗਈ ਆ, ਸੀਤੇ ਸਵਾਏ ਬੰਟੀ ਦੇ ਕੇ ਗਿਆ ਜਿਹੜੇ।
ਹਾਏ ਹਾਏ ਭਾਬੀ, ਕਿਹੜੇ ਸੂਟਾਂ ਦੀ ਗੱਲ ਕਰਦੀ ਆ?
ਹਾਂ,
ਮੈਂ ਤਾਂ ਸੂਟ ਕੋਈ ਖੜਿਆ ਹੀ ਨਹੀਂ।
ਮੇਰੀ ਗੱਲ ਸੁਣ ਲੈ ਜਸਵੀਰ, ਸਿੱਧੇ ਤਰੀਕੇ ਫੜਾਣਾ ਹੀ ਕਿ ਮੈਂ ਆਵਾਂ ਲੈਣ ਲਈ ਉੱਥੇ?
ਆਏ ਹਾਏ ਭੈਣੇ, ਕਿਹੜੇ ਸੂਟਾਂ ਦੀ ਗੱਲ ਕਰਦੀ ਆ?
ਮੈਂ ਦੱਸਾਂ ਕਿਹੜੇ ਸੂਟਾਂ ਦੀ ਗੱਲ ਕਰੀ?
ਹਾਂ ਹਾਂ।
ਜਿਹੜੇ ਝਾਈ ਨੇ ਤੈਨੂੰ ਪਰਸੋਂ ਸਾਡੇ ਤੋਂ ਚੋਰੀ ਦਿੱਤੇ ਆ, ਸਾਡੇ ਸੀਤੇ ਆਏ ਸੀ ਸੂਟ, ਬੰਟੀ ਝਾਈ ਦੇ ਹੱਥ ਹੀ ਫੜਾ ਕੇ ਗਿਆ ਵਾ।
ਹਾਏ ਨੀ ਭਾਬੀ, ਨੀ ਭਾਬੀ ਚੁੱਪ ਕਰ ਜਾ, ਨੀ ਲਾਗੇ ਮੇਰੇ ਸਹੁਰਿਆਂ ਦਾ ਪਰਿਵਾਰ ਬੈਠਾ ਸਾਰਾ, ਤੇ ਕਿਸ ਤਰ੍ਹਾਂ ਦੀ ਤੂੰ ਬੋਲੀ ਜਾਨੀ ਆ?
ਉਹ ਚੰਗਾ ਹੀ ਹੈ ਬੈਠਾ ਹੈ ਪਰਿਵਾਰ ਤੇਰਾ, ਚੰਗਾ ਹੋਇਆ ਬੈਠਾ ਹੈ ਨਾ, ਉਹਨਾਂ ਨੂੰ ਵੀ ਪਤਾ ਲੱਗੇ ਤੂੰ ਕੀ ਕੁਝ ਕਰਦੀ ਹੈ।
ਨੀ ਤੂੰ ਤਾਂ ਉਤਰਾ ਹੀ ਮੇਰੇ ਤੋਂ ਸ਼ੁਰੂ ਤੋਂ ਖਾਰ ਖਾਨੀ, ਤੈਨੂੰ ਮੈਂ ਦੱਸਾਂ।
ਨਹੀਂ ਤੂੰ ਲੁੱਟੀ ਜਾਣਾ ਸਾਨੂੰ, ਕਿੰਨਾ ਕੁ ਲੁੱਟਣਾ ਹੀ ਹੋਰ ਦੱਸ ਦੇ।
ਨੀ ਜਾ ਨੀ ਗਾ, ਚੁੱਪ ਕਰ, ਬੋਲੀ ਜਾਨੀ, ਮੇਰਾ ਦਿਓਰ ਆ ਗਿਆ, ਚੁੱਪ ਕਰ ਜਾ।
ਆ ਗਿਆ ਨਾ ਦਿਓਰ, ਚੰਗੀ ਗੱਲ ਹੈ, ਉਹਨੂੰ ਵੀ ਫੜਾ ਦੇ ਫੋਨ ਤੇ ਉਹਨੂੰ ਵੀ ਪਤਾ ਲੱਗੇ ਸਾਡੀ ਭਰਜਾਈ ਕੀ ਕੁਝ ਕਰਦੀ ਉੱਥੇ ਜਾ ਕੇ ਪੇਕੇ।
ਬਕਵਾਸ ਨਾ ਐਵੇਂ ਕਰੀ ਜਾ, ਤੈਨੂੰ ਮੈਂ ਦੱਸਾਂ, ਤੈਨੂੰ ਮੈਂ ਜ਼ਿਆਦਾ ਹੀ ਬੋਲੀ ਜਾਨੀ ਤੂੰ।
ਕਰ।
ਉਹ ਮੈਂ ਬੋਲੀ ਹੀ ਜਾਣਾ ਹੀ। ਮੇਰੀ ਗੱਲ ਸੁਣ ਲੈ, ਜੇ ਤੇ ਸਿੱਧੇ ਤਰੀਕੇ ਸੂਟ ਫੜਾ ਜਾਏਂਗੀ ਠੀਕ ਹੈ, ਨਹੀਂ ਤੇ ਮੈਂ ਤੇਰੇ ਘਰ ਆਉਣ ਲੱਗੀ ਲੈਣ ਲਈ। ਮੈਂ ਜਾਣਾ ਫੰਕਸ਼ਨ ਤੇ, ਮੈਂ ਲੇਟ ਹੁੰਨੀ ਪਈ ਆ।
ਭਾ- ਭਾਬੀ ਮੇਰੀ ਗੱਲ ਤੇ ਸੁਣ ਭਾਬੀ।
ਨਹੀਂ ਮੈਂ ਗੱਲ ਨਹੀਂ ਉਹ ਸੁਣਨੀ, ਸੂਟ ਪਹੁੰਚਾਨੀ ਹੈ ਕਿ ਮੈਂ ਲੈਣ ਆਵਾਂ?
ਭਾਬੀ ਭਾਬੀ ਗੱਲ ਤੇ ਸੁਣ। ਭ- ਭਾਬੀ ਮੇਰੀ ਗੱਲ ਤੇ ਸੁਣ। ਭਾਬੀ ਮੇਰੇ ਘਰ ਤੂੰ ਕੀ ਕਰਨ ਆਣਾ? ਮੇਰੀ ਗੱਲ ਤੇ ਸੁਣ।
ਮੇਰੀ ਗੱਲ ਸੁਣ ਲੈ, ਸੂਟ ਸਿੱਧੇ ਤਰੀਕੇ ਪਹੁੰਚਾ ਦੇ ਤੇ ਨਹੀਂ ਤੇ ਮੈਂ ਆ ਜਾਣਾ, ਮੈਂ ਹੁਣੇ ਹੀ ਆਈ ਖੜੀ ਤੇਰੇ ਘਰ ਸੂਟ ਲੈਣ, ਤੇਰੇ ਸਹੁਰਿਆਂ ਨੂੰ ਵੀ ਪਤਾ ਲੱਗੇ।
ਭ- ਭਾਬੀ ਭਾ- ਭਾਬੀ ਮੇਰੀ ਗ- ਗੱਲ ਤੇ ਸੁਣ। ਭਾਬੀ ਮੇਰੀ ਗੱਲ ਤੇ ਸੁਣ।
ਉਹ ਦਫਾ ਹੋ ਜਾ ਕੇ।
ਭ-
ਹਾਏ ਭੈਣ ਜੀ, ਤੁਸੀਂ ਕਿੰਨਾ ਬੋਲ ਬੈਠੇ ਹੋ।
ਨਹੀਂ ਤੂੰ ਚੁੱਪ ਕਰ, ਤੈਨੂੰ ਨਹੀਂ ਪਤਾ ਲੱਗਦਾ ਕਿਸੇ ਗੱਲ ਦਾ।
ਹਾਏ ਮੈਨੂੰ ਪਤਾ ਤੇ ਸਭ ਕੁਝ ਲੱਗਦਾ, ਹੁਣੇ ਉਹਨਾਂ ਨੇ ਆਈ ਨਾ ਮਿੰਟ ਦੇ ਵਿੱਚ।
ਸਵਾਹ ਤੈਨੂੰ ਪਤਾ ਜੋ ਮੈਂ ਸਿਆ ਤੂੰ ਸਿਆ ਹੀ ਨਹੀਂ ਹੋ।
ਹੁਣ ਤੁਹਾਡਾ ਕੀ ਮਤਲਬ ਮੈਂ ਸਵਾਂ?
ਮੈਂ ਗੱਲ ਹੀ ਸਮਾਂ ਤੇਰੇ ਵਾਸਤੇ ਰਸਤਾ ਆਸਾਨ ਕਰਨੀ ਪਈ ਆ।
ਤੁਹਾਨੂੰ ਕਲੇਸ਼ ਵੀ ਨਾ ਕਿੰਨਾ ਪੈਂਦਾ।
ਉਹ ਪੈਣ ਦੇ, ਇੱਕ ਵਾਰੀ ਪਏਗਾ ਨਾ, ਹਮੇਸ਼ਾ ਲਈ ਮੁੱਕ ਤੇ ਜਾਏਗਾ ਨਾ।
ਉਹ ਵੀ ਇਹ ਕਿਹਦਾ ਫੋਨ ਆ ਗਿਆ? ਦੇਖਾਂ ਜਾ ਕੇ। ਨਹੀਂ ਵੱਜੀ ਜਾਂਦਾ ਪਿਆ, ਕਿਹਦਾ ਆ ਗਿਆ? ਓਏ ਹੋਏ, ਇਹ ਤੇ ਦੀਦੀ ਦਾ ਫੋਨ ਆ ਗਿਆ। ਆਉਣ ਤੇ ਨਹੀਂ ਲੱਗੇ, ਚੱਲ ਬਹਿ ਕੇ ਗੱਲ ਕਰੀ ਤੇ ਠੰਡ ਬੜੀ ਹੋ। ਹੈਲੋ,
ਹੈਲੋ, ਹਾਂ ਸਾਹਿਬਾ, ਕੀ ਹਾਲ ਈ?
ਮੇਰਾ ਹਾਲ ਤੇ ਠੀਕ ਹੈ, ਤੁਸੀਂ ਆਪਣੀ ਸੁਣਾਓ।
ਨਹੀਂ ਮੈਂ ਠੀਕ ਆ, ਮੇਰੀ ਗੱਲ ਸੁਣ, ਵੱਡੀ ਕਿੱਥੇ ਆ?
ਵੱਡੇ ਭਾਬੀ ਜੀ ਉਹ ਬਾਹਰ ਹੈਗੇ ਜੇ।
ਮੇਰੀ ਗੱਲ ਸੁਣ, ਆ ਕੀ ਬਕਵਾਸ ਕਰੀ ਜਾਂਦੀ ਆ? ਹੈਂ ਦੱਸ, ਮੈਂ ਕੋਈ ਚੋਰ ਆ? ਮੈਂ ਕੋਈ ਇਹਦੇ ਸੂਟ ਲੈ ਕੇ ਜਾਣੇ ਸੀ? ਇਹ ਨਹੀਂ ਤੈਨੂੰ ਨਹੀਂ ਪਤਾ, ਤੂੰ ਵੀ ਤਾਂ ਲਾਗੇ ਸੀ ਖਲੋਤੀ ਹੈ, ਤੂੰ ਤਾਂ ਉਹਦੀ ਪੂਰੀ ਚਮਚੀ।
ਕੀ ਹੋਇਆ ਕੀ ਹੈ? ਨਹੀਂ ਹੈਗੀ ਤੇ
ਨਹੀਂ ਇਹ ਕਹੀ ਜਾਂਦੀ ਕਿ ਮੇਰੇ ਸੂਟ ਦੇਤੇ, ਮਾਤਾ ਨੇ ਸੂਟ ਦੇਤੇ ਆ, ਅਕੇ ਬੰਟੀ ਸੂਟ ਦੇ ਕੇ ਗਿਆ ਸੀ। ਇਹਦੇ ਕੋਲ ਕੀ ਸਬੂਤ ਆ ਕਿ ਮੈਂ ਇਹਦੇ ਸੂਟ ਖੜੇ? ਮੈਨੂੰ ਇਹ ਦੱਸ।
ਨਹੀਂ ਦੀਦੀ ਇਹ ਗੱਲ,
ਨਹੀਂ ਤੂੰ ਪਹਿਲਾਂ ਪਹਿਲਾਂ ਕੀ ਮੈਂ ਤੇਰੀ ਗੱਲ ਸੁਣਾ, ਤੂੰ ਰੋਕ ਨਹੀਂ ਸਕੀ? ਦੱਸ, ਜਦੋਂ ਮੇਰਾ ਵਿਆਹ ਹੋਇਆ ਤੇਰਾ ਵੀ ਨਾਲ ਹੀ ਵਿਆਹ ਹੋਇਆ, ਕਿੰਨਾ ਵਧੀਆ ਆਪਾਂ ਰਹਿੰਦੇ ਸੀ, ਤੈਨੂੰ ਮੇਰੇ ਤੇ ਯਕੀਨ ਨਹੀਂਗਾ? ਇਹ ਗੱਲ ਕਹਿਣ ਵਾਲੀ ਆ? ਮੈਂ ਵੀ ਸਹੁਰੇ ਸੁੱਖ ਨਾਲ ਸਹੁਰੇ ਦੇ ਟੱਬਰ 'ਚ ਰਹਿੰਦੀ ਆ।
ਹਾਏ ਦੀਦੀ ਤੁਸੀਂ ਨੋ ਸਟਾਪ ਵਕਨ ਬੋਲੀ ਜਾਣ ਡੇ ਬੋਲੀ ਜਾਣ ਡੇ।
ਨਹੀਂ ਤੂੰ ਮੇਰੀ ਗੱਲ ਸੁਣ, ਲਾਗੇ ਮੇਰੀ ਸੱਸ, ਲਾਗੇ ਮੇਰਾ ਸਹੁਰਾ, ਮੇਰਾ ਦਿਓਰ, ਮੇਰਾ ਜੇਠ, ਉਹ ਕੀ ਕਹਿੰਦੇ ਹੋਣਗੇ? ਹੈ ਇੰਨਾ ਬੋਲ
ਹਾਏ ਹਾਏ ਉਹਨਾਂ ਨੇ ਕੀ ਕਹਿਣਾ ਭਲਾ, ਮੇਰੀ ਵੀ ਤਾਂ ਸੁਣੋ ਗੱਲ।
ਨਹੀਂ ਕੀ ਸੁਣਾ ਮੈਂ ਤੇਰੀ ਗੱਲ? ਇਹ ਗੱਲ ਕਹਿੰਦੀਆਂ ਤੁਸੀਂ ਚੰਗੇ ਲੱਗਦੀਆਂ, ਮੈਂ ਤਾਂ ਤੁਹਾਨੂੰ ਆਪਣੀ ਮਾਵਾਂ ਤੋਂ ਵੱਧ ਸਮਝਦੀ ਆ, ਤੁਸੀਂ ਉਲਟ ਮੇਰਾ ਨਾਂ ਲਾਇਆ ਤਾਂ ਕਿ ਸੂਟ ਲੈ ਗਈ। ਦੱਸ, ਇਹ ਗੱਲ ਕਰਨ ਵਾਲੀ ਆ? ਹੈ
ਪਤਾ ਨਹੀਂ ਦੀਦੀ ਮੈਨੂੰ ਸਮਝਦੇ ਜਾਂ ਨਹੀਂ ਸਮਝਦੇ, ਪਰ
ਨਹੀਂ, ਤੈਨੂੰ ਤੈਨੂੰ ਮੈਂ ਕੀ ਸਮਝਾਂ? ਤੈਨੂੰ ਸਮਝ ਤੇ ਨਹੀਂ ਆ, ਤੂੰ ਉਹਨੂੰ ਰੋਕਦੀ ਨਹੀਂ ਹੈਗੀ। ਇਹ ਗੱਲ ਹੁਣ ਮੈਨੂੰ ਕਹਿੰਦੀ ਆ ਕਿ ਮੈਂ ਤੇਰੇ ਸਹੁਰੇ ਲੱਗੀ ਆਣ।
ਆਹੋ, ਆਉਣ ਲੱਗੇ ਆ ਉਹ।
ਨਹੀਂ ਆਣ ਹੈ, ਹੈ ਦੱਸ, ਤੂੰ ਉਹਨੂੰ ਰੋਕ, ਮੇਰੇ ਸਹੁਰੇ ਆਉਣ ਦਾ ਕੀ ਮਤਲਬ ਉਹਦਾ?
ਪਰ ਬੰਟੀ ਕਹਿ ਗਿਆ ਨਾ ਸੂਟ ਮੈਂ ਤੁਹਾਡੀ ਝਾਈ
ਨਹੀਂ, ਤੁਹਾਨੂੰ ਬੰਟੀ ਤੇ ਯਕੀਨ ਆ ਹੈ, ਮੇਰੇ ਤੇ ਯਕੀਨ ਨਹੀਂ ਹੈਗਾ। ਬੰਟੀ ਕਹਿ ਗਿਆ, ਬੰਟੀ ਕਹਿ ਗਿਆ, ਕੀ ਗੱਲਾਂ ਕਰੀ ਜਾਂਦੀ।
ਤੇ ਹੁਣ ਤੁਹਾਡਾ ਕੀ ਮਤਲਬ, ਮੈਂ ਕੀ ਕਵਾਂ ਉਹਨਾਂ ਨੂੰ?
ਮੇਰਾ ਮਤਲਬ ਇਹ ਹੀ ਕਿ ਮੇਰੇ ਘਰ ਨਹੀਂ ਆਣਾ, ਮੈਂ ਅੱਜ ਨਹੀਂ ਆਣਾ, ਮੈਂ ਕੱਲ ਆਵਾਂਗੀ, ਕਿਉਂਕਿ ਸਾਗ ਲੈ ਕੇ ਰੱਖਿਆ ਹੋਇਆ ਤੇ ਮੈਂ ਸਾਗ ਲੱਗੀ ਬਣਾਉਣ, ਤੈਨੂੰ ਮੈਂ ਦੱਸਾਂ।
ਸਾਗ ਬਣਾ ਲੱਗੇ ਹੋ?
ਆਹੋ।
ਚਲੋ ਫਿਰ ਬਣਾ ਲੈਣਾ ਵਧੀਆ ਜਿਹਾ।
ਆਹੋ, ਕੋਈ ਨਹੀਂ, ਬਣਾ ਲੂੰਗੀ, ਬਣਾ ਲੂੰਗੀ।
ਚਲ ਫਿਰ ਜ਼ਿਆਦਾ ਹੀ ਲੈਣਾ ਹੁਣ, ਕਸੂਨਾ ਜਿਹਾ ਨਾ ਲੈਣਾ।
ਨਹੀਂ, ਉਹ ਮੇਰੀ ਨਾ ਅ- ਸਾਗ ਕੀ ਸੱਚੀ, ਆਏ ਭਾਬੀ, ਮੈਂ ਸਾਗ ਦੇ ਦੇਣਾ ਸੀ। ਪਤਾ ਕੀ, ਮੇਰੀ ਤੈਨੂੰ ਪਤਾ ਤੇ ਹੈਗਾ ਮੇਰੀ ਸੱਸ ਬੜੀ ਕੰਜੂਸ ਹੈਗੀ ਆ। ਉਹਨੇ ਥੋੜਾ ਜਿਹਾ ਲਿਆ ਕਿਲੋ ਕੁ, ਕਹਿੰਦੀ ਬਸ ਮਾੜਾ ਜਿਹਾ
ਤੇ ਪਾ ਲੈ ਲੈਣਾ ਸੀ, ਪਾ ਹੀ ਬਹੁਤ ਹੈ, ਕਿਲੋ ਕੀ ਲੈਣ ਦੀ ਲੋੜ ਸੀ?
ਤੂੰ ਨਾ ਬਹੁਤੀਆਂ ਗੱਲਾਂ ਨਾ ਕਰ, ਤੈਨੂੰ ਮੈਂ ਦੱਸਾਂ, ਕੱਲ ਆਉਂਗੀ ਮੈਂ, ਚੰਗਾ?
ਚੱਲ ਠੀਕ ਹੈ। ਕੱਲ ਆਵਾਂਗੇ। ਸਾਗ ਕਿਲੋ, ਕਿਲੋ ਤੇ ਇਹਦੇ ਢਿੱਡ ਵਾਸਤੇ ਚਾਹੀਦਾ ਵਾ। ਕਿਲੋ ਸਾਗ ਕੋਈ ਲੋਹੜੀ ਆਣੀ ਹੈ ਨਾ ਤੇ ਇਹਨੇ ਪੱਲੇ ਵੇਖੀ ਵੰਗਾਰ ਪਾ ਦਿੰਨੀ ਹੈ, ਭਾਬੀ ਮੈਨੂੰ ਸਾਗ ਬਣਾ ਦੇ ਡੋਲੂ ਭਰ ਕੇ।
ਮੈਨੂੰ ਕਹਿੰਦੀਆਂ ਨੇ ਕਿ ਮਰਿਆ ਸੱਪ ਹੈ। ਮੈਂ ਇਹਨਾਂ ਨੂੰ ਜਰਾ ਦੱਸਦੀ ਹਾਂ, ਇਹ ਸਮਝਦੀਆਂ ਨੇ ਕਿ ਇਹ ਕਿਤੇ ਲੰਮ ਸੁੱਤੀ ਪਈ
ਆਹੋ
ਕਿ ਕਿ ਮੈਂ ਕੇਸ ਵੱਟ ਕੇ ਪਈ ਹੋਈ ਆ।
ਬੇਬੇ, ਫੇਰ ਗਲਤ ਹੋ ਗਿਆ ਈ, ਦੋ ਘੰਟੇ ਬਾਅਦ ਵੀ ਡਾਇਲੋਗ ਗਲਤ।
ਮੈਨੂੰ ਕਹਿੰਦੀਆਂ ਨੇ, ਅਜੇ ਨਹੀਂ ਬੋਲਣਾ।
ਬੀਬੀ ਨੂੰ ਕੱਢੋ ਬਾਹਰ।
ਮੈਨੂੰ ਕਹਿੰਦੀਆਂ ਨੇ ਇਹ ਮਰਿਆ ਸੱਪ ਹੈ।
ਹਾਂ,
ਇਹਨਾਂ ਨੂੰ ਜਰਾ ਮੈਂ ਉੱਠ ਕੇ ਦੱਸਦੀ ਹਾਂ।
ਉੱਠ ਕੇ ਕਿਉਂ ਦੱਸ?
ਉੱਠਣਾ ਨੀ।
ਆਏ ਉੱਠ ਕੇ ਦੱਸਣਾ ਹੀ ਇਹਨਾਂ ਨੂੰ ਸਵਾਦ ਜਰਾ। ਭਲਾਈ ਇਹਦੇ ਵਿੱਚ ਹੀ ਹੈ, ਭਲਾਈ ਇਹਦੇ ਵਿੱਚ ਇਹੀ ਹੈ ਕਿ ਮੈਂ ਚੁੱਪ
ਆਪੇ ਹੀ ਬਣਾਈ ਜਾਂਦੇ ਹੀ।
ਭੈਣ ਜੀ, ਤੁਸੀਂ ਕਹੋ।
ਕਰਕੇ ਪਰ ਪਈ ਰਵਾਂ। ਕੀ ਹੋ ਗਿਆ ਮੈਨੂੰ?
ਇਹ ਤੇ ਬੱਚੇ ਨੂੰ ਪੜ੍ਹਾ ਕੇ ਵੀ ਨਹੀਂ ਫੇਲ ਹੈ, ਫੇਲ ਹੈਗਾ ਬੱਚਾ।
ਹਾਏ, ਵਾਕਈ ਮੈਂ ਅੱਜ ਕੀ ਹੋ ਗਿਆ ਮੈਨੂੰ? ਮੈਂ ਆਪ ਆਪਣੇ ਬੜਾ ਮਹਿਸੂਸ ਕਰਨ ਡਈ।
ਮੈਨੂੰ ਕਹਿੰਦੀ ਆ ਮਰਿਆ ਸੱਪ,
ਮੈਨੂੰ ਕਹਿੰਦੀਆਂ ਨੇ ਮਰਿਆ ਸੱਪ ਹੈ।
ਸੱਪ, ਇਹਨਾਂ ਨੂੰ ਮੈਂ ਦੱਸਦੀ ਆ, ਪਰ
ਮੈਂ ਜਰਾ ਦੱਸਦੀ ਹਾਂ।
ਮੈਂ ਜ- ਇਹਨਾਂ ਨੂੰ ਮੈਂ ਦੱਸਦੀ ਆ, ਪਰ ਭਲਾਈ ਇਹਦੇ ਚ ਇਹੋ ਹੀ ਆ ਕਿ ਮੈਂ ਕੇਸ ਵੱਟ ਕੇ ਪਈ ਰਵਾਂ।
ਮੈਂ ਦੱਸਦੀ ਆ, ਪਰ ਭਲਾ
ਠੀਕ ਆ।
ਚਲੋ, ਹਾਂ ਹਾਂ,
ਮੈਨੂੰ ਕਹਿੰਦੀ ਆ ਮਰਿਆ ਸੱਪ।
ਚਲੋ, ਹਾਂ,
ਕਿਰਨ, ਸੀਟੀ ਬੰਦ ਕਰ ਦੇ ਪੁੱਤ, ਤਾਂ ਚੁੱਕੋ ਮਾੜੀ ਸ਼ਾਲ ਇੱਥੋਂ ਕਰੋ।
ਚਲੋ ਚਲੋ ਚਲੋ, ਆਹ ਚਲੋ, ਆਹ ਚਲੋ ਚਲੋ, ਆਹੋ ਚਲੋ।
ਚਲੋ ਚਲੋ, ਹਾਂ ਹਾਂ, ਠੀਕ ਹੈ, ਕਰ ਲਓ ਭੈਣ ਜੀ, ਹੁਣ ਕਰ ਲਓ, ਬੜਾ ਟਾਈਮ ਹੋ ਗਿਆ, ਪੁਸ਼ਪਿੰਦਰ ਭੈਣ ਜੀ ਨੇ ਜਾਣਾ ਜੇ।
ਮੈਨੂੰ ਕਹਿੰਦੀਆਂ ਨੇ ਮਰਿਆ ਸੱਪ ਹੈ, ਪਰ ਮੈਂ ਘੇਸ ਵੱਟ ਕੇ ਪਈ ਹੋਈ ਆ। ਭਲਾਈ ਇਹਦੇ ਵਿੱਚ ਹੀ ਹੈ ਕਿ ਮੈਂ ਚੁੱਪ ਕਰਕੇ ਪਈ ਰਵਾਂ।
ਟੁੱਟਾ ਫੁੱਟਾ ਹੀ ਹੋਇਆ ਬਸ।
ਚੱਲ ਟੁੱਟਾ ਫੁੱਟਾ ਹੀ ਸਹੀ, ਹੋ ਤਾਂ ਗਿਆ ਨਾ।
ਨਹੀਂ ਹੋਇਆ,
ਹੋਇਆ ਹੀ ਨਹੀਂ।
ਹੋ
ਹੋਇਆ ਹੀ ਨਹੀਂ। ਫੜੋ ਝਾਈ ਜੀ, ਨਾ ਕਰੋ, ਚਲੋ ਨਾ।
ਨਹੀਂ ਹੋਇਆ।
ਤੇ ਰਹਿਣ ਦੇ, ਡਾਇਲੋਗ ਰਹਿ ਨਹੀਂ ਦੇ, ਪਿੱਛੋਂ ਕਰੀ ਤੂੰ।
ਆਹ ਆਹੋ, ਨਹੀਂ ਨਹੀਂ, ਚੱਲ ਚੱਲ ਚੱਲ।
ਸਾਨੂੰ ਅੱਗੇ ਵਧਾਉਣ ਦੇ ਸਟੋਰੀ।
ਸੱਪ ਹੈ।
ਮੈਂ ਨਹੀਂ ਯਾਰ, ਤੂੰ ਇਹੋ ਜਿਹੀ ਸੀ ਉਹ ਪ੍ਰਿਯਨ ਦਿੰਨੀ ਆ।
ਕੋਈ ਉਹ ਤੁਸੀਂ ਇਹੋ ਜਿਹੀ ਗੱਲ ਨਾ ਕਰਿਆ ਕਰੋ।
ਚਲੋ ਚੱਲ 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 ਚੱਲ।
ਚੱਲ ਚਾਈ ਬੋਲ ਫਟਾਫਟ ਕਹਿ।
ਮੈਨੂੰ ਕਹਿੰਦੀ ਆ ਮਰਾ ਸੱਪ, ਇਹਨਾਂ ਨੂੰ ਮੈਂ ਦੱਸਦੀ ਆ।
ਇਹਨਾਂ ਨੂੰ ਮਰਿਆ ਸੱਪ ਹੈ, ਮੈਂ ਜਰਾ ਦੱਸਦੀ ਹਾਂ।
ਪਰ ਭਲਾਈ ਇਹਦੇ ਚ ਇਹੀ ਹੈ ਤੂੰ ਚੁੱਪ ਕਰਕੇ ਲੇਟੀ ਰਹਿ।
ਪਰ ਇਹਦੇ ਵਿੱਚ ਇਹੋ ਹੀ ਹੈ ਕਿ ਚੁੱਪ ਕਰਕੇ ਪਈ ਰਵੋ।
ਹਾਂ,
ਕੇਸ ਵੱਟ ਕੇ ਪਈ।
ਕੇਸ। ਚਲੋ
ਚੱਲ ਕੇਸ ਹੁਣ ਬੋਲਦੀ ਆਪਣੀ।
ਚਲੋ ਚੱਲ ਕੋਈ ਚਲੋ।
ਚਲੋ।
ਮੈਨੂੰ ਕਹਿੰਦੀਆਂ ਨੇ ਕਿ ਇਹ ਮਰਿਆ ਸੱਪ ਹੈ, ਇਹਨਾਂ ਨੂੰ ਜਰਾ ਮੈਂ ਦੱਸਦੀ ਹਾਂ, ਪਰ ਭਲਾਈ ਇਹਦੇ ਵਿੱਚ ਇਹੋ ਹੀ ਹੈ ਕਿ ਮੈਂ ਕੇਸ ਵੱਟ ਕੇ ਪਈ ਰਵਾਂ।
ਹਾਂ, ਇਹੋ ਹੀ ਬੋਲਣਾ ਜੇ।
ਇਹ ਮੈਨੂੰ ਕਹਿੰਦੀ ਹੈ ਕਿ ਇਹ
ਸਿਆਣ ਵੈਸੇ ਜੀ ਕਿ ਮੈਂ ਕੇਸ ਵੱਟ ਕੇ ਪਈ ਰਵਾਂ।
ਕੇਸ ਵੱਟ ਕੇ ਪਈ ਹੋਈ ਹਾਂ, ਕੋਈ ਮੈਂ ਉੱਠਦੀ ਹਾਂ ਤੇ ਜਰਾ ਇਹਨਾਂ ਨੂੰ ਮੈਂ ਦੱਸਦੀ ਹਾਂ।
ਇੱਥੇ ਬਹਿ ਜਾ। ਸੋ
ਹੈਂ, ਠੀਕ ਹੈ ਨਾ?
ਗਲਤ ਆ।
ਗਲਤ ਹੈ,
ਮੈਨੂੰ ਕਹਿੰਦੀ ਆ ਮਰਿਆ ਸੱਪ।
ਸਾਰਾ ਹੀ ਗਲਤ ਹੈ।
ਮੈਂ ਮਰਿਆ ਸੱਪ ਨਹੀਂ ਐ, ਮੈਂ ਫਨੀਅਰ ਸੱਪ ਵਾਂ, ਫਨੀਅਰ।
ਆਹ
ਤੇ
ਹੋਰ ਹੋ ਕੇ
ਚਲੋ,
ਮੈਨੂੰ ਲੇਟਿਆ ਰਹਿਣ ਦੇ, ਅੱਧਾ ਹੀ ਲੇਟੀ ਰਹਿਣ ਦੇ। ਜੇ ਮੈਂ ਉੱਠ ਗਈ ਨਾ ਤੇ ਦੱਸਾਂ ਉਹਨਾਂ ਨੂੰ ਸਵਾਦ ਚੰਗੀ ਤਰ੍ਹਾਂ। ਪਰ ਮੈਂ ਕੀ ਕਰਾਂ, ਸੂਟ ਤੇ ਮੈਂ ਆਪਣੀ ਧੀ ਨੂੰ ਦੇ ਬੈਠੀ ਹਾਂ।
ਐਡਾ ਲੰਬਾ ਕਹਿਣਾ ਹੀ ਨਹੀਂ ਇਹਨਾਂ ਨੂੰ, ਉਹ ਤਾਂ ਕਹਿਤਾ ਇਹਨਾਂ ਨੇ।
ਐਡਾ ਲੰਮਾ। ਆਹੋ ਆਹੋ, ਚੱਲ ਥੋੜਾ ਥੋੜਾ ਕਰਕੇ ਕਰ ਦਿੰਦੀ ਹਾਂ।
ਤੁਸੀਂ ਇਹੋ ਕਹੋ, ਸੁਣੋ, ਤੁਸੀਂ ਇਹੋ ਕਹੋ, ਮੈਨੂੰ ਕਹਿੰਦੀਆਂ ਮਰਿਆ ਸੱਪ
ਚਲੋ,
ਸੱਪ।
ਮਰਿਆ ਸੱਪ, ਹਾਂ, ਮੈਂ ਦੱਸਦੀ ਹਾਂ।
ਹੈ, ਇਹਨਾਂ ਨੂੰ ਮੈਂ ਦੱਸਦੀ ਆ। ਪਰ ਸਿਆਣਪ ਇਹਦੇ ਚ ਇਹੋ ਹੀ ਆ ਕਿ ਕੇਸ ਵੱਟ ਕੇ ਪਈ ਰਵਾਂ, ਕਿਉਂਕਿ ਸਿਆਣਪ ਵਰਤਣੀ ਨਾ ਤੁਸੀਂ।
ਅੱਛਾ ਚਲੋ,
ਹਾਂ,
ਬੋਲੋ ਹੁਣ।
ਆਹ ਦੁਬਾਰੇ ਭੁੱਲ ਗਈ ਮੈਂ।
ਕਹਿੰਦੀ ਇਹੀ ਕਹਿੰਦੀ
ਆਹ ਮੈਨੂੰ ਮੈਨੂੰ ਕਹਿੰਦੀ ਹੈ ਕਿ ਮਰਿਆ ਸੱਪ।
ਸੱਪ।
ਸਹੀ।
ਝਾਈ ਤੂੰ ਕਰ, ਮੈਂ ਫਿਰ ਵਾਸ਼ਰੂਮ ਹੋ ਗਿਆ ਕਰੀ ਜਾ।
ਹੋ ਹੋ
ਮੋਬਾਈਲ ਕਹਿ ਕਹਿ ਉਹ
ਹੈ, ਕਿਹੜਾ ਮੋਬਾਈਲ?
ਮੈਂ ਆਹ
ਕੀ ਮੋਬਾਈਲ ਨਹੀਂ ਕੀ ਮਾਈਕ
ਮਾਈਕ ਮੇਰੇ ਕੋਲ ਨਹੀਂ, ਉਹਨਾਂ ਨੇ ਦਿੱਤਾ ਫਿਰ, ਉਹਨਾਂ ਨੇ ਦਿੱਤਾ, ਤੁਸੀਂ ਮੇਰੇ ਕੋਲੋਂ ਲੈ।
ਮੈਨੂੰ ਕਹਿੰਦੀ ਹੈ ਕਿ ਮਰਿਆ ਸੱਪ, ਪਰ ਹਾਂ ਠੀਕ ਹੈ ਨਾ। ਮੈਨੂੰ ਨਹੀਂ, ਮੈਨੂੰ ਕਹਿੰਦੀ ਹੈ
ਲਾਓ ਚੁੰਨੀ ਲਾਓ। ਆਏ ਨੀ ਮੇਰੀ ਜਾਨ ਸੋਹਣੀਏ, ਬੋਲ ਡਾਇਲੋਗ। ਚੱਲ ਡਾਲੀ।
ਮੈਨੂੰ ਕਹਿੰਦੀ ਹੈ ਮੈਨੂੰ ਕਹਿੰਦੀ ਹੈ ਕਿ ਇਹ ਮਰਿਆ ਸੱਪ।
ਹਾਂ,
ਮੈਂ ਮਰਿਆ ਸੱਪ ਨਹੀਂ, ਮੈਂ ਜਿੰਦੀ ਹਾਂ, ਪਰ ਮੈਂ ਉਂਝ ਕੇਸ ਵੱਟ ਕੇ ਪਈ ਹੋਈ ਹਾਂ।
ਨਹੀਂ ਯਾਰ,
ਹਾਂ, ਠੀਕ ਹੈ, ਵੀ ਤਾਂ ਠੀਕ ਹੈ, ਡਾਇਲੋਗ ਉੱਥੇ ਕੀ ਹੈ। ਮੈਨੂੰ ਕਹਿੰਦੀਆਂ ਨੇ ਮਰਿਆ ਸੱਪ ਹੈ, ਪਰ ਮੈਂ ਇਹਨਾਂ ਨੂੰ ਜਰਾ ਦੱਸਦੀ ਹਾਂ ਕਿ ਮੈਂ ਕੇਸ ਵੱਟ ਕੇ ਪਈ ਹੋਈ ਹਾਂ। ਮੈਨੂੰ ਕਹਿੰਦੀਆਂ ਨੇ,
ਵੇਖਿਆ ਤੁਸੀਂ ਪਹਿਲਾਂ ਬੋਲ ਪਏ, ਮੈਂ ਤੁਹਾਨੂੰ ਕਹਿੰਦੀ ਸੀ ਇਹ ਨਾ ਬੋਲਿਓ।
ਅੱਛਾ ਚਲੋ, ਮੈਨੂੰ ਕਹਿੰਦੀਆਂ ਨੇ, ਚਲੋ,
ਭੈਣ ਜੀ ਦੋ ਮਿੰਟ, ਰਿਕੁਐਸਟ ਵਾਲੀ ਗੱਲ ਹੈ।
ਮੈਨੂੰ ਕਹਿੰਦੀਆਂ ਨੇ ਮਰਿਆ ਸੱਪ ਹੈ, ਪਰ ਮੈਂ ਇਹਨਾਂ ਨੂੰ ਮੈਂ ਕੇਸ ਵੱਟ ਕੇ ਪਈ ਹੋਈ ਹਾਂ। ਆਏ ਹਾਏ, ਕੀ ਹੋ ਗਿਆ? ਮੈਂ ਕੀ ਹੋ ਗਿਆ ਮੈਨੂੰ ਵੀ ਆਪ ਸੱਚੀ ਮੁੱਚੀ।
ਝਾਈ ਬੋਲ।
ਮੈਨੂੰ ਕਹਿੰਦੀਆਂ ਨੇ ਕਿ ਮਰਿਆ ਸੱਪ ਹੈ, ਇਹਨਾਂ ਨੂੰ ਜਰਾ ਮੈਂ ਦੱਸ ਦੱਸਦੀ ਹਾਂ ਕਿ ਪਰ ਭਲਾ ਵਿੱਚ ਕਿ ਮੈਂ ਕੇਸ ਵੱਟ ਕੇ ਪਈ ਰਵਾਂ।
ਮੈਂ ਦੱਸਦੀ ਆ, ਪਰ ਭਲਾਈ ਇਹਦੇ ਚ ਹੈਗੀ ਆ ਮੈਂ ਚੁੱਪ ਪਈ ਰਵਾਂ। ਆਹੋ,
ਚਲੋ ਚਲੋ, ਮੈਨੂੰ ਕਹਿੰਦੀਆਂ ਨੇ ਕਿ ਮੈਨੂੰ ਕਹਿੰਦੀਆਂ ਨੇ ਕਿ ਇਹ ਮਰਿਆ ਸੱਪ ਹੈ, ਇਹਨਾਂ ਨੂੰ ਜਰਾ ਮੈਂ ਦੱਸਦੀ ਹਾਂ ਕਿ ਮੈਂ ਕੇਸ ਵੱਟ ਕੇ ਪਈ ਹੋਈ ਹਾਂ। ਆਏ ਹਾਏ, ਕੀ ਹੋ ਗਿਆ ਮੈਨੂੰ ਤੇ ਆਪ ਬੜੀ ਸੱਚੀ ਮੁੱਚੀ ਆਪਣੇ ਆਪ ਨੂੰ ਮਹਿਸੂਸ ਹੋਣ ਡਿਆ। ਮੈਨੂੰ ਕਹਿੰਦੀਆਂ ਨੇ ਕਿ ਮਰਿਆ, ਭਲਾਈ ਇਹਦੇ ਵਿੱਚ ਹੀ ਹੈ ਕਿ ਮੈਂ ਕੇਸ ਵੱਟ ਕੇ ਪਈ ਰਵਾਂ।
ਨਹੀਂ, ਕਿ- ਕਿਹੜਾ ਕਰਨਾ ਹੁਣ ਐਕਸ਼ਨ?
ਪਰ ਭਲਾਈ ਇਹਦੇ ਚ ਹੈ।
ਪਰ ਭਲਾਈ ਇਸੇ ਵਿੱਚ ਹੀ ਹੈ ਕਿ ਮੈਂ ਘੇਸ ਵੱਟ ਕੇ ਪਈ ਰਵਾਂ। ਇਹਨਾਂ ਨੂੰ ਜਰਾ ਮੈਂ ਦੱਸਾਂਗੀ।
ਓ।
ਭਲਾਈ ਇਸੇ ਵਿੱਚ ਹੀ ਹੈ ਕਿ ਮੈਂ।